ਸਰਦੀ ਦੇ ਮੌਸਮ ਦੌਰਾਨ ਪੈਣ ਵਾਲੇ ਕੋਹਰੇ ਅਤੇ ਰਾਤ ਸਮੇਂ ਸੜਕ ਦੇ ਚੱਲਣ ਸਮੇਂ ਹੋਣ ਵਾਲੇ ਹਾਦਸਿਆਂ ਨੂੰ ਰੋਕਣ ਦੇ ਮੰਤਵ ਦੇ ਨਾਲ ਟਰੈਫਿਕ ਪੁਲਿਸ ਪਾਤੜਾਂ ਦੇ ਵੱਲੋਂ ਅਹਿਮ ਉਪਰਾਲਾ ਕਰਦਿਆਂ ਅੱਜ ਦਿਨ ਮੰਗਲਵਾਰ ਨੂੰ ਸ਼ਾਮ ਚਾਰ ਵਜੇ ਦੇ ਕਰੀਬ ਬਿਨਾਂ ਰਿਫਲੈਕਟਰ ਤੋਂ ਚੱਲ ਰਹੇ ਦਰਜਨ ਦੇ ਕਰੀਬ ਟਰੈਕਟਰ, ਟਰਾਲੀਆਂ, ਥ੍ਰੀ ਵੀਲਰ ਅਤੇ ਟੈਂਪੂਆਂ ਦੇ ਰਿਫਲੈਕਟਰ ਲਾਏ ਗਏ। ਟਰੈਫਿਕ ਪੁਲਿਸ ਪਾਤੜਾਂ ਦੇ ਇੰਚਾਰਜ ਸੁਖਪਾਲ ਸਿੰਘ ਨੇ ਦੱਸਿਆ ਕਿ ਧੁੰਦ ਦੇ ਕਾਰਨ ਆਮ ਤੌਰ ਤੇ ਸੜਕ ਹਾਦਸਿਆਂ ਵਿੱਚ ਵਾਧਾ ਹੋ ਜਾਂਦਾ ਹੈ, ਜਿਸ ਦਾ ਕਾਰਨ ਸੜਕ ਤੇ ਕੁਝ ਵਾਹਨ ਜਿਨ੍ਹਾਂ ਦੇ ਪਿੱਛੇ ਕੋਈ ਬੈਕ ਲਾਈਟ ਨਾ ਹੋਣਾ ਹੈ, ਜਿਸ ਤਰ੍ਹਾਂ ਟਰੈਕਟਰ, ਟਰਾਲੀਆਂ ਜਾਂ ਹੋਰ ਵਹੀਕਲ ਦੇ ਸੜਕ ਤੇ ਚੱਲਣ ਸਮੇਂ ਪਿੱਛੇ ਚੱਲ ਰਹੇ ਵਹੀਕਲ ਚਾਲਕਾਂ ਨੂੰ ਚਾਲਕਾਂ ਨੂੰ ਆਪਣੇ ਅੱਗੇ ਜਾ ਰਹੇ ਕਈ ਵਾਹਨਾਂ ਦਾ ਪਤਾ ਨਾ ਲੱਗਣ ਕਾਰਨ ਹਾਦਸੇ ਵਾਪਰ ਜਾਂਦੇ ਹਨ।
ਅਸੀਂ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਹੁਕਮਾਂ ਅਨੁਸਾਰ ਅੱਜ ਭਗਤ ਸਿੰਘ ਚੌਂਕ ਵਿਖੇ ਟਰੈਕਟਰ, ਟਰਾਲੀਆਂ ਅਤੇ ਹੋਰ ਵਹੀਕਲਾਂ ਦੇ ਰਿਫਲੈਕਟਰ ਰਿਫਲੈਕਟਰ ਲਾਏ ਨੇ ਕਿ ਕੋਈ ਵੀ ਧੁੰਦ ਦਾ ਕਾ ਮੌਸਮ ਚੱਲ ਰਿਹਾ ਹੈ ਕਿ ਹਾਦਸੇ ਦਾ ਕਾਰਨ ਨਾ ਬਣਨ। ਇਹ ਰਿਫਲੈਕਟਰ ਚਮਕਣਗੇ, ਰਾਤ ਦੇ ਵੇਲੇ ਹਾਦਸੇ ਤੋਂ ਬਚ ਸਕਦੇ ਨੇ। ਜੇਕਰ ਰਿਫਲੈਕਟਰ ਨਾ ਲੱਗੇ ਹੋਣ ਟਰੈਕਟਰ ਟਰਾਲੀਆਂ ਦੇ ਜਾਂ ਕਿਸੇ ਵਹੀਕਲਾਂ ਦੇ, ਤਾਂ ਇਹ ਹਾਦਸੇ ਦਾ ਕਾਰਨ ਬਣਦੇ ਹਨ। ਐਕਸੀਡੈਂਟ ਹੋਣ ਦਾ ਕ- ਡਰ ਰਹਿੰਦਾ ਹੈ, ਕਿਉਂਕਿ ਪਿੱਛੋਂ ਰਿਫਲੈਕਟਰ ਨਾ ਹੋਣ ਕਰਕੇ ਚਮਕਦੇ ਨਹੀਂ, ਪਤਾ ਨਹੀਂ ਲੱਗਦਾ ਰੋਡ ਉੱਤੇ ਵਹੀਕਲਾਂ ਦਾ, ਜਿਸ ਕਰਕੇ ਹਾਦਸੇ ਹੁੰਦੇ ਹਨ। ਇਹਨਾਂ ਹਾਦਸਿਆਂ ਤੋਂ ਬਚਣ ਵਾਸਤੇ ਰਿਫਲੈਕਟਰ ਲਾਏ ਗਏ ਤੇ ਮੈਂ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਸਾਡਾ ਸਹਿਯੋਗ ਦੇਣ ਤੇ ਰਿਫਲੈਕਟਰ ਲਾਉਣ ਕਿ ਜ- ਕੀਮਤੀ ਜਾਨਾਂ ਬਚਾਈਆਂ ਜਾ ਸਕਣ, ਇਹੋ ਜਿਹੇ ਹਾਦਸੇ ਨਾ ਹੋਣ। ਟਰੈਕਟਰ, ਟਰਾਲੀਆਂ ਅਤੇ ਟੈਂਪੂ ਚਾਲਕ ਆਪਣੇ ਵਹੀਕਲਾਂ ਤੇ ਰਿਫਲੈਕਟਰ ਲਾ ਕੇ ਰੱਖਣ ਤੇ ਮੈਂ ਅਪੀਲ ਕਰਦਾ ਹਾਂ ਵਹੀਕਲਾਂ ਵਾਲੇ ਵੀਰਾਂ ਨੂੰ ਕਿ ਸਵੇਰੇ ਧੁੰਦ ਦਾ ਮੌਸਮ ਹੋਣ ਕਰਕੇ ਆਪਣੇ ਵਹੀਕਲ ਹੌਲੀ ਚਲਾਉਣ ਅਤੇ ਫੌਗ ਲਾਈਟਾਂ ਲਾ ਕੇ ਰੱਖਣ ਕਿ ਆਉਣ ਵਾਲੀ ਗੱਡੀ ਸਾਹਮਣੇ ਪਤਾ ਲੱਗ ਸਕੇ ਕਿ ਕੋਈ ਵਹੀਕਲ ਆ ਰਿਹਾ ਹੈ।
ਇਹ ਧੁੰਦ ਪਈ ਹੋਈ ਹੈ ਜੀ, ਸਭਾ ਦੇ ਲੋਕ ਜਾ ਰਹੇ ਨੇ, ਟਰਾਲੀਆਂ ਨੂੰ ਵੀ ਲਾਏ ਨੇ। ਟਰੈਫਿਕ ਵਾਲੇ ਬਹੁਤ ਅੱਛਾ ਕੰਮ ਕਰ ਰਹੇ ਨੇ ਔਰ ਇਹ ਵਧੀਆ ਕੰਮ ਹੈ, ਐਕਸੀਡੈਂਟ ਤੋਂ ਬਚਿਆ ਜਾ ਸਕੇ। ਅਸੀਂ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਧੁੰਦ ਦੇ ਵਿੱਚ ਗੱਡੀਆਂ ਨੂੰ ਹੌਲੀ ਚਲਾਓ ਔਰ ਆਪਣੀਆਂ ਲਾਈਟਾਂ ਲਾ ਕੇ ਰੱਖੋ। ਜਿਹੜੇ ਆਪਣੇ ਰੋਡ ਸਾਈਨ ਨੇ, ਇਹਨਾਂ ਨੂੰ ਧਿਆਨ 'ਚ ਰੱਖੋ ਔਰ ਜਿਹੜੇ ਰੋਡ ਸੈਂਸ ਹੈ, ਉਹਨੂੰ ਵੀ ਧਿਆਨ 'ਚ ਰੱਖੋ ਤੇ ਤਾਂ ਜੋ ਆਪਣੀ ਕੀਮਤੀ ਜਾਨਾਂ ਬਚਾਈਆਂ ਜਾ ਸਕਣ।